ਸਤਿ ਸ਼੍ਰੀ ਅਕਾਲ ਕਿਸਾਨ ਵੀਰੋ, ਮੈਂ ਮਲਕੀਤ ਸਿੰਘ, ਪਿੰਡ ਬਾਧਾ, ਜ਼ਿਲ੍ਹਾ ਫਾਜ਼ਿਲਕਾ ਤੋਂ। ਸਭ ਤੋਂ ਪਹਿਲਾਂ ਕਿਸਾਨ ਵੀਰੋ, ਫਤਿਹ ਦੀ ਸਾਂਝ ਪਾਉਂਦੇ ਹਾਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਿਸਾਨ, 7 ਜੁਲਾਈ 2024 ਹੈ ਤੇ ਅੱਜ ਆਪਾਂ ਜਿਹੜੀ ਆਪਣੀ PR 131 variety ਹੈ ਤੇ ਸੁਪਰੀਮ 110 ਜਿਹੜਾ ਆਪਣਾ ਝੋਨਾ ਲਾਇਆ ਹੋਇਆ ਹੈ, ਉਹਦੇ ਵਿੱਚ ਆਪਾਂ ਸਿੰਗਲ ਸੁਪਰ ਫਾਸਫੇਟ 50 ਕਿਲੋ ਪ੍ਰਤੀ ਏਕੜ ਦੇ ਹਿਸਾਬ ਨਾਲ ਆਪਾਂ ਵਰਤੋਂ ਕਰਾਂਗੇ। ਤਾਂ ਇਹਨਾਂ ਨੂੰ ਅਸੀਂ ਵਰਤੋਂ ਕਿਸ ਤਰ੍ਹਾਂ ਕਰਨਾ ਹੈ, ਤਾਂ ਜੋ ਸਾਡੇ ਸਮੇਂ ਅਤੇ ਲੇਬਰ ਦੋਨਾਂ ਦੀ ਬੱਚਤ ਹੋ ਸਕੇ। ਕਿਉਂਕਿ ਕਿਸਾਨ ਵੀਰੋ, ਜੇਕਰ ਅਸੀਂ ਕੁਝ ਦਵਾਈਆਂ ਅਲੱਗ-ਅਲੱਗ ਪਾਉਂਦੇ ਹਾਂ ਤਾਂ ਸਾਡਾ ਉਹਦੇ ਵਿੱਚ ਸਮਾਂ ਵੀ ਜਿਹੜਾ ਉਹ ਜ਼ਿਆਦਾ ਲੱਗਦਾ ਹੈ ਤੇ ਲੇਬਰ ਖਰਚੇ ਵੀ ਵੱਧਦੇ ਨੇ। ਤੇ ਖਾਦਾਂ ਨੂੰ ਮਿਕਸ ਕਰਨ ਦੇ ਵਿੱਚ ਇਸ ਗੱਲ ਦਾ ਧਿਆਨ ਰੱਖਣਾ ਹੈ ਵੀ ਦੋਨਾਂ ਖਾਦਾਂ ਦਾ ਜਿਹੜਾ ਸਾਈਜ਼ ਹੈ ਜਾਂ ਮੋਟਾਈ ਹੈ, ਇੱਕੋ ਤਰ੍ਹਾਂ ਦੀ ਹੋਣੀ ਚਾਹੀਦੀ ਹੈ। ਆਪਾਂ ਇੱਥੇ ਕੀ ਕਰ ਰਹੇ ਹਾਂ? ਆਪਾਂ ਇੱਕ ਬੈਗ ਸਿੰਗਲ ਸੁਪਰ ਤੇ ਨਾਲ ਜਿਹੜੀ ਹੈ ਸਲਫਰ ਜਿਹੜੀ ਹੈ ਉਹ ਦਾਣੇਦਾਰ ਜਿਹੜੀ ਬੈਂਟੋਨਾਈਟ ਸਲਫਰ 80% ਹੈ, ਉਹ ਆਪਾਂ ਨਾਲ 10 ਕਿਲੋ ਪ੍ਰਤੀ ਏਕੜ ਦੇ ਹਿਸਾਬ ਦੇ ਨਾਲ ਮਿਲਾ ਰਹੇ ਹਾਂ। ਤੇ ਨਾਲ ਜਿਹੜੀ ਹੈ ਆਹ ਰਿਫਟ ਦਵਾਈ ਹੈ, ਜਿਹੜੀ ਕਿ ਪ੍ਰਟੀਲਾ ਕਲੋਰ ਜਿਸ ਦਾ ਸਾਲਟ ਹੈ, ਪ੍ਰਟੀਲਾ ਕਲੋਰ 78, ਸੌਰੀ, 37 EW। ਤੇ ਨਾਲ ਆਪਾਂ ਇਹ ਜਿਹੜੀ ਇਹ ਦਵਾਈ ਆਪਾਂ 600 ml ਪ੍ਰਤੀ ਏਕੜ ਦੇ ਹਿਸਾਬ ਦੇ ਨਾਲ, ਤੇ ਨਾਲ ਜਿਹੜੀ ਹੈ ਆ ਕੈਂਪਾ ਦਵਾਈ ਹੈ, ਇਹ 12 ਗ੍ਰਾਮ ਜਿਹੜੀ ਹੈ ਉਹ ਪ੍ਰਤੀ ਏਕੜ ਦੇ ਹਿਸਾਬ ਦੇ ਨਾਲ। ਇਹਨੂੰ ਪਹਿਲਾਂ ਆਪਾਂ ਪਾਣੀ 'ਚ ਘੋਲਣ ਤੋਂ ਬਾਅਦ ਇਹਨਾਂ ਦੋਨਾਂ ਦਵਾਈਆਂ ਨੂੰ ਆਪਾਂ ਮਿੱਟੀ 'ਚ ਮਿਕਸ ਕਰਕੇ ਤੇ ਫਿਰ ਉਸ ਤੋਂ ਬਾਅਦ ਆਪਾਂ DAP ਦੇ ਵਿੱਚ ਮਿਲਾ ਕੇ ਖੇਤ 'ਚ ਦੇ ਦਿਆਂਗੇ। ਕਿਸਾਨ ਵੀਰੋ, ਮੈਂ ਇਸ ਦਵਾਈ ਨੂੰ ਟੈਂਕੀ ਨਾਲ ਵੀ ਕੀਤਾ, ਟੈਂਕੀ 'ਚ ਪਾਣੀ ਮਿਕਸ ਕਰਕੇ ਹੱਥ ਵਾਲੀ ਟੈਂਕੀ ਨਾਲ। ਤਾਂ ਇਸ ਦਵਾਈ ਨੂੰ ਕਰਨ ਤੋਂ ਪਹਿਲਾਂ ਆਪਣੇ ਸਰੀਰ ਤੇ ਜੋ ਤੇਲ ਤੁਸੀਂ ਜ਼ਰੂਰ ਲਾਉਣਾ ਹੈ। ਮੇਰਾ ਪਿੰਡਾ ਇਸ ਦਵਾਈ ਨੇ ਕਾਫੀ ਮਚਾਇਆ। ਅੱਜ ਤੱਕ ਮੈਂ ਹੁਣ ਤੱਕ ਚਲੋ ਆਪਾਂ ਸਾਰੇ ਹੀ ਗੰਦ ਵਾਲੀਆਂ ਦਵਾਈਆਂ ਖੇਤ 'ਚ ਪਾਉਂਦੇ ਹਾਂ, ਪਰ ਇਹ ਦਵਾਈ ਬਹੁਤ ਤੇਜ਼ ਹੈ ਤੇ ਖੇਤ 'ਚ ਪਾਣੀ ਤੁਹਾਡਾ ਨੂੰ ਭਰ ਕੇ ਠੱਲਣ ਦੀ ਲੋੜ ਨਹੀਂ। ਤੇ ਕਿਉਂਕਿ ਇਹਦੇ 'ਚ ਰਿਫਟ ਦੇ ਨਾਲ ਪਲੱਸ ਆ ਗਿਆ ਤਾਂ DSA fast ਜਿਹੜਾ, ਫਾਸਟ DSA ਜਿਹੜਾ ਫਾਰਮੂਲਾ ਹੈ ਵੀ ਮਤਲਬ ਇਹਨੇ ਖੇਤ ਵਿੱਚ ਜਿਹੜਾ ਪੈਣ ਤੋਂ ਬਾਅਦ ਜਦੋਂ ਤੁਰੰਤ ਹੀ ਆਪਣਾ ਅਸਰ ਸ਼ੁਰੂ ਕਰ ਦੇਣਾ ਤੇ ਤੁਹਾਨੂੰ ਜ਼ਿਆਦਾ ਦੇਰ ਜਿਹੜਾ ਪਾਣੀ ਜਿਵੇਂ 48 ਘੰਟੇ ਪਾਣੀ ਭਰ ਕੇ ਠੱਲਣ ਦੀ ਲੋੜ ਨਹੀਂ, ਬਸ 24 ਘੰਟੇ ਵਿੱਚ ਵਿੱਚ ਜਾਂ ਕਹਿ ਲਓ 12 ਤੋਂ 24 ਘੰਟਿਆਂ ਦੇ ਵਿੱਚ ਹੀ ਇਹਨੇ ਆਪਣਾ ਕੰਮ ਕਰ ਲੈਣਾ ਤੇ ਆਪਣੀ ਇੱਕ ਜ਼ਮੀਨ ਤੇ ਲੇਅਰ ਬਣਾ ਲੈਣੀ ਹੈ, ਤਾਂ ਉਹਦੇ ਵਿੱਚ ਨਦੀਨ ਨਹੀਂ ਹੋਣਗੇ। ਸੋ ਕਿਸਾਨ ਵੀਰੋ, ਇੱਥੇ ਆਪਾਂ ਇਹ ਸਭ ਕੁਝ ਮਿਕਸ ਕਰ ਤੇ ਨਾਲ ਜਿਹੜਾ ਹੈਗਾ ਆ ਮੁਰਕ ਦਾ ਵੀ ਹੱਲ ਹੋ ਜਾਏਗਾ ਤੇ ਆਪਾਂ ਜਿਹੜੀ ਖੇਤ ਵਿੱਚ ਫਾਸਫੇਟ ਪਾਉਣੀ ਹੈ, ਸਿੰਗਲ ਸੁਪਰ ਫਾਸਫੇਟ ਪਾਉਣ ਨੂੰ ਮੈਂ ਕਿਉਂ ਕਹਿ ਰਿਹਾ, ਕਿਉਂਕਿ ਸਿੰਗਲ ਸੁਪਰ ਲਗਭਗ ਇੱਕ ਬੈਗ ਦੇ ਵਿੱਚੋਂ ਜਿਹੜਾ ਹੈ ਉਹ ਸਾਨੂੰ ਲਗਭਗ 16 ਕਿਲੋ ਦੇ ਕਰੀਬ ਫਾਸਫੋਰਸ ਤੇ 5 ਕਿਲੋ ਦੇ ਕਰੀਬ ਜਿਹੜਾ ਸਲਫਰ ਤੇ 10 ਕਿਲੋ ਦੇ ਕਰੀਬ ਜਿਹੜਾ ਕੈਲਸ਼ੀਅਮ ਪ੍ਰਾਪਤ ਹੋ ਜਾਣਾ ਹੈ ਤੇ ਉਹਦੀ ਕੀਮਤ ਵੀ ਘੱਟ ਹੈ। ਜੇਕਰ ਤੁਸੀਂ ਸਿੰਗਲ ਸੁਪਰ ਫਾਸਫੇਟ ਨਹੀਂ ਪਾਉਂਦੇ ਤਾਂ ਤੁਸੀਂ ਲਗਭਗ 15 ਕਿਲੋ ਤੋਂ ਲੈ ਕੇ 25 ਕਿਲੋ ਤੱਕ DAP ਵੀ ਪਾ ਸਕਦੇ ਹੋ। ਪਰ ਪੰਜਾਬ ਐਗਰੀਕਲਚਰ ਯੂਨੀਵਰਸਿਟੀ ਲੁਧਿਆਣਾ ਦਾ ਕਹਿਣਾ ਹੈ ਕਿ ਜਿੱਥੇ ਅਸੀਂ ਕਣਕ ਨੂੰ ਪੂਰੇ DAP, ਉੱਥੇ ਸਾਨੂੰ ਜਿਹੜਾ ਹੈਗਾ ਉਹ ਫਾਸਫੋਰਸ ਵਾਲੀ ਕੋਈ ਵੀ ਖਾਦ ਦੀ ਲੋੜ ਨਹੀਂ ਹੁੰਦੀ। ਹਲਕੀਆਂ ਜ਼ਮੀਨਾਂ ਦੇ ਵਿੱਚ ਅਸੀਂ ਸਿੰਗਲ ਸੁਪਰ ਫਾਸਫੇਟ ਜਾਂ DAP ਦੀ ਵਰਤੋਂ ਕਰ ਸਕਦੇ ਹਾਂ। ਤੇ ਨਾਲ ਆਪਾਂ ਕਰ ਰਹੇ ਹਾਂ ਕਿਸਾਨ ਦੀ ਜਿਹੜੀ ਬੈਂਟੋਨਾਈਟ ਸਲਫਰ ਹੈ, ਇਹ ਸਭ ਤੋਂ ਸਸਤੀ ਸਲਫਰ ਹੈ ਤੇ ਲਗਭਗ 35 ਰੁਪਏ ਕਿਲੋ ਦੇ ਹਿਸਾਬ ਨਾਲ ਇਹਦਾ ਖਰਚਾ ਹੈ। ਤਾਂ ਸਲਫਰ ਨਾਲ ਕਿਉਂ ਮਿਲਾ ਰਹੇ ਹਾਂ? ਸਲਫਰ ਇਸ ਕਰਕੇ ਮਿਲਾ ਰਹੇ ਹਾਂ ਵੀ ਕਿਉਂਕਿ ਸਾਡੇ ਜਿਹੜੀ ਇਹ ਜ਼ਮੀਨਾਂ ਨੂੰ ਨਹਿਰੀ ਪਾਣੀ ਕਾਫੀ ਲੱਗਦਾ ਹੈ। ਤਾਂ ਨਹਿਰੀ ਪਾਣੀ ਜਿੱਥੇ ਜ਼ਿਆਦਾ ਲੱਗਦਾ ਹੈ ਤਾਂ ਉੱਥੇ ਜ਼ਮੀਨਾਂ ਦੇ ਵਿੱਚ ਬਾਅਦ ਵਿੱਚ ਝਾੜ ਜਿਹੜੇ ਮਰਦੇ ਨੇ, ਜਾਂ ਜਿੱਥੇ ਪਾਣੀ ਦਾ pH level ਜ਼ਿਆਦਾ ਹੈ ਤਾਂ ਉੱਥੇ ਵੀ ਸਾਨੂੰ 10 ਕਿਲੋ ਸਲਫਰ ਪ੍ਰਤੀ ਏਕੜ, ਤਾਂ ਨਹੀਂ ਤਾਂ ਇਹ ਜੇਕਰ ਝੋਨਾ ਲਾਉਣ ਤੋਂ ਪਹਿਲਾਂ ਸਾਨੂੰ ਜਿਸ ਤਰ੍ਹਾਂ ਜਿਪਸਮ ਪੰਜਾਬ ਐਗਰੀਕਲਚਰ ਯੂਨੀਵਰਸਿਟੀ ਦੀ ਸਿਫਾਰਸ਼ ਹੈ, 100 ਕਿਲੋ ਪ੍ਰਤੀ ਏਕੜ ਦੇ ਹਿਸਾਬ ਨਾਲ ਖੇਤ ਦੀ ਤਿਆਰੀ ਸਮੇਂ ਪਾ ਲੈਣੀ ਚਾਹੀਦੀ ਸੀ। ਜੇਕਰ ਅਸੀਂ ਨਹੀਂ ਪਾ ਸਕੇ ਤਾਂ ਸਾਨੂੰ 10 ਕਿਲੋ ਜਿਹੜੀ ਹੈ ਉਹ ਸਲਫਰ ਮਿਲਾ ਲੈਣੀ ਚਾਹੀਦੀ ਹੈ। ਤੇ ਬਾਕੀ ਇਹਦੇ ਵਿੱਚ ਜਿਹੜੀ ਖਾਦਾਂ ਦੀ ਮਿਕਸਿੰਗ ਦੀ ਗੱਲ ਹੈ, DAP ਦੇ ਵਿੱਚ ਅਸੀਂ ਜਾਂ ਸਿੰਗਲ ਸੁਪਰ ਫਾਸਫੇਟ ਦੇ ਵਿੱਚ ਅਸੀਂ ਨਾਲ ਮਿਊਰੇਟ ਆਫ ਪੋਟਾਸ਼ ਮਿਕਸ ਕਰ ਸਕਦੇ ਹਾਂ। ਤਾਂ ਇਹਦੇ ਨਾਲ ਅਸੀਂ ਜਿਹੜਾ ਜ਼ਿੰਕ ਨੂੰ ਕਦੇ ਵੀ ਮਿਕਸ ਨਹੀਂ ਕਰਨਾ, ਕਿਉਂਕਿ ਜ਼ਿੰਕ ਔਰ ਜਿਹੜੀ ਫਾਸਫੋਰਸ ਹੈ, ਇਹ ਇੱਕ ਦੂਜੇ ਨੂੰ ਬਾਉਂਡ ਕਰ ਦਿੰਦੇ ਨੇ। ਦੋਵਾਂ ਵਿੱਚੋਂ ਕਿਸੇ ਦਾ ਵੀ ਖੇਤ ਵਿੱਚ ਅਸਰ ਨਹੀਂ ਹੋਣਾ, ਇੱਕ ਦੂਜੇ ਨੂੰ ਜਾਂ ਕਹਿ ਲਓ ਲੌਕ ਕਰ ਦਿੰਦੇ ਨੇ। ਤਾਂ ਇਹਨਾਂ ਦੋਨਾਂ ਖਾਦਾਂ ਦੇ ਵਿੱਚ ਜਿਹੜਾ ਵਕਫਾ ਹੈ, ਉਹ ਘੱਟੋ ਘੱਟ 15 ਦਿਨ ਦਾ ਹੋਣਾ ਚਾਹੀਦਾ ਹੈ। ਇਹਨੂੰ ਪਾਉਣ ਤੋਂ ਲਗਭਗ 15 ਦਿਨ ਬਾਅਦ ਆਪਾਂ ਜਿਹੜੀ ਹੈ ਉਹ 21% ਵਾਲੀ ਜ਼ਿੰਕ ਉਹਨੂੰ ਮਿੱਟੀ 'ਚ ਰਲਾ ਕੇ ਛੱਟਾ ਦੇਵਾਂਗੇ। ਜ਼ਿੰਕ 21% ਨੂੰ ਆਪਾਂ ਖੇਤ ਦੀ ਤਿਆਰੀ ਸਮੇਂ, ਆਖਿਰ ਕੱਦੂ ਸਮੇਂ ਵੀ ਪਾ ਸਕਦੇ ਸੀ, ਪਰ ਉਹ ਆਪਾਂ ਨਹੀਂ ਪਾਈ। ਤੇ ਲਗਭਗ 20 ਦਿਨਾਂ ਦਾ ਵਕਫਾ ਦੇ ਕੇ ਆਪਾਂ ਜਾਂ 15-20 ਦਿਨਾਂ ਦਾ ਵਕਫਾ ਦੇ ਕੇ ਆਪਾਂ ਜ਼ਿੰਕ ਦੀ ਵਰਤੋਂ ਕਰਾਂਗੇ। ਸੋ ਕਿਸਾਨ ਵੀਰੋ, ਮੇਰੇ ਵੱਲੋਂ ਇਹ ਜਾਣਕਾਰੀ ਸੀ। ਤਾਂ ਜੇਕਰ ਵੀਡੀਓ ਤੁਹਾਨੂੰ ਚੰਗੀ ਲੱਗੀ ਹੋਵੇ ਤਾਂ ਇਸ ਨੂੰ ਲਾਈਕ ਔਰ ਸ਼ੇਅਰ ਕਰੋ, ਔਰ ਮੇਰਾ YouTube channel ਹੈ @fazilka farming, ਇਸ ਨੂੰ ਲਾਈਕ ਔਰ ਸ਼ੇਅਰ ਕਰੋ ਔਰ ਘੰਟੀ ਵਾਲਾ ਬਟਨ ਦੱਬ ਲਓ ਤਾਂ ਜੋ ਹਰ ਇੱਕ ਵੀਡੀਓ ਤੁਹਾਡੇ ਤੱਕ ਪਹੁੰਚਦੀ ਹੋਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।